ਸਰਸ਼ੀ ਗਾਲ ਜੀ ਅੱਜ ਦੋ ਤਿੰਨ ਗੱਲਾਂ ਨੇ ਪਹਿਲੀ ਗੱਲ ਜਿਹੜੀ ਲੁਧਿਆਣੇ ਦੇ ਨੇੜੇ ਤੇ ਜ਼ਮੀਨ ਵਾਲਾ ਮਾਮਲਾ ਜੋ ਹੋਇਆ ਹੈ ਪਿਉਰ ਕਰਨ ਦੀ ਗੱਲ ਹੈ 24000 ਕਿੱਲੇ ਤੋਂ ਉੱਤੇ ਫਿਰ ਹੈਗੀ ਹੈ ਜਿਹੜਾ BBMP ਜੀ ਆਲੇ ਤੋਂ ਗੱਲ ਵਧਾ ਕੇ ਪਾਣੀ ਵਾਲੇ ਜਿਹੜੀ ਸੈਂਟਰਲ ਫੋਰਸ ਭੇਜੀ ਗਈ ਹੈ ਤੇ ਇੱਕ ਜਿਹੜਾ ਚਮਕੌਰ ਸਾਹਿਬ ਦੇ ਵਿੱਚ ਹੋਇਆ ਸੀਗਾ ਜਿਹੜੀ ਪਬਲਿਕ ਹੀਅਰਿੰਗ ਹੋਈ ਸੀ ਉਹਦੇ ਰਿਜ਼ਲਟ ਬਾਰੇ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਆ 24000 ਏਕੜ ਵਾਲੀ ਜਾਂ ਕਿੱਲੇ ਆ ਇਹ ਇੱਕ ਵੀਡੀ ਚੀਜ਼ ਕੀਤੀ ਗਈ ਹੈ ਕਿਉਂ ਕੀਤੀ ਗਈ ਹੈ ਦੇਖੋ ਇੱਕ ਉਹਨਾਂ ਨੇ ਵਾਰ-ਵਾਰ ਕਹੀ ਗੱਲ ਕੱਲ ਮੈਂ ਸੁਣ ਰਿਹਾ ਸੀ ਕੀਮਾ ਜੀ ਨੇ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿਉਂ ਕਰ ਰਹੇ ਹੋ ਆਂਦੇ ਜੀ ਦੇਖੋ ਬਹੁਤ سارے ਸੀਐਲਯੂ ਸਰਟੀਫਿਕੇਟ ਮਿਲਦੇ ਸੀ ਲੋਕਾਂ ਨੂੰ ਹਣਾ ਜੀ ਜਿਹੜਾ ਹੁੰਦਾ ਸੀ ਚੇਂਜ ਆਫ ਲੈਂਡ ਜਿਹੜਾ ਯੂਜ਼ ਹੈ ਕਿ ਐਗਰੀਕਲਚਰ ਤੋਂ ਇਹਨੂੰ ਰੈਜ਼ੀਡੈਂਸ਼ੀਅਲ ਬਣਾ ਦੇਓ ਕਮਰਸ਼ੀਅਲ ਬਣਾ ਦੇਓ ਇੰਡਸਟਰੀਅਲ ਬਣਾ ਦੇਓ ਤਾਂ ਉਹਦੇ ਚ ਲੋਕਾਂ ਦੀ ਪ੍ਰਾਈਸ ਵਾਝੀ ਜਾਂਦੀ ਸੀ ਔਰ ਪਿਛਲੀਆਂ ਸਰਕਾਰਾਂ ਨੇ ਉਹ ਵੰਡੇ ਬਹੁਤ ਵੰਡੇ ਇਹਨ ਪਹਿਲਵੀਂ ਜਿਹੜੀ ਸਰਕਾਰ ਨੇ ਵੀ ਧੂੜ ਕੱਢ ਕੀਤੀ ਸੀ ਬੰਨਣ ਦੀ ਇਹ 'ਚ ਕੋਈ ਸ਼ੱਕ ਨਹੀਂਗਾ ਇਹ ਸਾਰੀਆਂ ਪਿਛਲੀਆਂ ਸਰਕਾਰਾਂ ਦੋਸ਼ੀ ਨੇ ਤੇ ਤੁਸੀਂ ਉਹ ਬੰਦ ਕੀਤਾ ਸੀ ਤਾਂ ਫਿਰ ਹੁਣ ਕਿਉਂ ਖੋਲ ਰਹੇ ਹੋ ਦੱਸ ਦਿਓ ਇਹਦਾ ਕਾਰਨ ਤੁਸੀਂ ਇੱਕ ਨਵਾਂ ਤਰੀਕਾ ਬਣਾਇਆ ਹੈ ਕਿ ਅਜੀਸੀ ਲੈਂਡ ਪੂਲਿੰਗ ਵਾਲਾ ਮਾਮਲਾ ਕਰਾਂਗੇ ਮੈਂ ਤੁਹਾਨੂੰ ਦੱਸਦਾ ਇਹਦੇ ਪਿੱਛੇ ਅਸਲੀਅਤ ਕੀ ਹੈ ਇਹਦੇ ਪਿੱਛੇ ਅਸਲੀਅਤ ਇਹ ਹੈ ਕਿ ਜਿਵੇਂ ਤੁਸੀਂ ਇਹ ਅਨਾਉਂਸ ਕੀਤਾ ਹੈ ਲੁਧਿਆਣੇ ਦੇ ਵਿੱਚ ਜਿੰਨੇ ਬਿਲਡਰ ਲੌਬੀ ਆ ਉਹਨਾਂ ਚ ਭਾਦੀ ਬਣ ਗਈ ਹੈ ਤੇ ਉਹਨਾਂ ਨੇ ਤੁਹਾਨੂੰ ਅਪਰੋਚ ਕਰਨਾ ਸ਼ੁਰੂ ਕਰਤਾ ਹੈ ਔਰ ਹੋ ਸਕਦਾ ਹੈ ਉਹ ਇੰਨੇ ਪੈਸੇ ਦੇ ਦੇਣ ਕਿ ਗੱਲ ਵਿੱਚੇ ਤਾਂ ਇਤਰਾ ਇਤਰਾ ਇਜਾਇਦੇ ਉਹਨਾਂ ਨੂੰ ਡਰਾਉਣ ਲਈ ਵੀ ਤਾਂ ਇਹ ਗੱਲ ਹੋ ਸਕਦੀ ਹੈ ਤੇ ਜਾਂ ਇਹ ਪਾਸ ਹੋ ਜਾਈ ਮੰਨ ਲਓ ਲੋਕ ਆ ਜਾਣ ਤੁਹਾਡੇ ਕੋਲ ਤੇ ਤੁਸੀਂ ਇਹਨੂੰ ਕਰਨ ਨੂੰ ਰੈਡੀ ਹੋ ਜੋ ਤਾਂ ਫਿਰ ਤੁਸੀਂ ਕੀ ਕਰੋਗੇ ਵਰਲਡ ਬੈਂਕ ਕੋਲੇ ਜਾਓਗੇ ਤੁਸੀਂ ਕਹੋਗੇ ਜੀ ਦੇਖੋ ਅਸੀਂ ਤੋੜੇ ਦੇ ਸਸਤੇ ਕਰ ਪ੍ਰੋਵਾਈਡ ਕਰਨੇ ਐ ਇਸ ਲਈ ਸਾਨੂੰ ਲੋਨ ਦਿੱਤਾ ਜਾਵੇ ਤੁਸੀਂ ਉਹ ਲੋਨ ਲੈ ਕੇ ਜੋ ਕਰੋਗੇ ਜੋ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ ਤੁਸੀਂ ਵੀ ਉਹ ਕਰੋਗੇ ਬੋਝ ਕਿਹਦੇ ਸਿਰ ਤੇ ਪਾਊਗਾ ਪੰਜਾਬ ਦੇ ਸਿਰ ਤੇ ਆਹੀ ਕਰਨ ਜਾ ਰਹੇ ਹੋ ਇਹ ਦੋਨੇ ਪੌਸਿਬਿਲਟੀਆਂ ਕਿ ਨਹੀਂ ਕੀਤਾ ਤਾਂ ਤੁਸੀਂ ਇੱਕ ਬਿਲਡਰ ਲੌਬੀ ਨੂੰ ਦਰਾ ਕੇ ਉਹਨਾਂ ਤੋਂ ਕੀ ਕੋਈ ਸ਼ਿਕਾਇਤ ਹੋਵੇਗਾ ਤਾਂ ਵਰਲਡ ਬੈਂਕ ਤੋਂ ਲੋਨ ਲੈ ਲੂਗੇ ਔਰ ਇੱਕ ਅੱਲਾ ਮੈਂ ਤੁਹਾਨੂੰ ਇੱਕ ਹੋਰ ਲੋਕਾਂ ਨੂੰ ਵੀ ਦੱਸ ਦਿਆਂ ਕੀ ਕੱਲਾ ਇਤੋਂ ਦਾ ਨਹੀਂ ਮੋਹਾਲੀ ਦਾ ਵੀ ਪਲਾਨ ਹੋ ਰਿਹਾ ਹੈ 17000 ਏਕੜ ਦਾ ਆਨੰਦਪੁਰ ਸਾਹਿਬ ਉਹ ਰੋਪੜ ਦੇ ਵਿਚਲਾ ਵੀ ਇੱਕ ਪਲਾਨ ਹੋ ਰਿਹਾ ਜਗ੍ਹਾ ਦਾ ਕਿ ਉਹਦੇ ਚ ਵੀ ਕੁਛ ਹੈ ਜੀ ਚੀਜ਼ ਕੋ ਮਤਲਬ ਕਹਿੰਦੇ ਕਰਲੂਨਿਸ ਜਾਂ ਕੁਝ ਵਸਾਇਆ ਜਾਵੇ ਉੱਥੇ ਵੀ ਫਤਿਹਗੜ ਸਾਹਿਬ ਦੇ ਵੀ ਨਾਲ ਹੋ ਰਿਹਾ ਹੈ ਇਹ بڑے ਸ਼ਹਿਰਾਂ ਚ ਹੋ ਰਿਹਾ ਹੈ ਇਹਦੇ ਪਿੱਛੇ ਕੀ ਗੇਮ ਹੈ ਇਹਨਾਂ ਦੋਹਾਂ ਚ ਉਹ ਰਹੀ ਗੱਲ ਇਹ ਕਿ ਜੇ ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਸਸਤੇ ਘਰ ਪ੍ਰੋਵਾਈਡ ਕਰਨੇ ਆ ਕਿਉਂਕਿ ਜਿਹੜੇ ਐਗਜ਼ਿਸਟਿੰਗ ਘਰ ਨੇ ਉੱਥੇ ਜਗ੍ਹਾ ਹੀ ਨਹੀਂ ਲੋਕਾਂ ਦੇ ਲੈਣ ਲਈ ਤਾਂ ਅਸੀਂ ਤਾਂ ਲੋਕਾਂ ਲਈ ਕਰ ਰਹੇ ਆ ਇਹਦਾ ਨੁਕਸਾਨ ਦਾ ਸਿੰਨ੍ਹ ਮੈਂ ਤੁਹਾਨੂੰ ਆਪ ਆਲਿਓ ਔਰ ਸਪੈਸ਼ਲੀ ਮੈਂ ਆਪਦੇ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਇਹਦਾ ਨੁਕਸਾਨ ਇਹ ਹੈ ਕਿ ਜਿਹੜਾ ਇਹ ਪ੍ਰਦੇਸ਼ ਹੈ ਖੇਤੀਬਾੜੀਆਂ ਦਾ ਪ੍ਰਦੇਸ਼ ਹੈ ਐਗਰੀਕਲਚਰ ਸਟੇਟ ਹੈ ਇਹ। ਔਰ ਇਹਨੂੰ ਤੁਸੀਂ ਪਿੰਡਾਂ ਨੂੰ ਉਜਾੜ ਕੇ ਸ਼ਹਿਰ ਬਣਾ ਰਹੇ ਹੋ। 22 ਪਿੰਡ ਕੱਲੇ ਲੁਧਿਆਣੇ ਦੇ ਨੇੜੇ ਲਈ ਉਜਾੜ ਰਹੇ ਹੋ। ਤਾਂ ਉਹਦਾ ਮਤਲਬ ਕੀ ਹੋਊਗਾ? ਇੱਕ ਤਾਂ ਤੁਸੀਂ ਉੱਥੋਂ ਦੇ ਲੋਕ ਵਿਚਾਰੇ ਕੀ ਦੱਸਣਗੇ ਜਿਹੜੇ ਉਹਨਾਂ ਪਿੰਡਾਂ 'ਚ ਜੰਮੇ ਕਿ ਅਸੀਂ ਰਹਿਣਾ ਕਿੱਥੋਂ ਦੇ ਹਾਂ? ਔਰ ਵੈਸੇ ਵੀ ਤੁਸੀਂ ਉਸੇ ਜਿਹੜਾ ਇੱਕ ਮਾਡਲ ਚੱਲ ਰਿਹਾ ਹੈ ਕਿ ਜ਼ਮੀਨਾ ਲੈ ਲੋ ਇਨਨੂੰ ਮਜ਼ਦੂਰ ਬਣਾ ਕੇ ਬਣਾ ਦਿਓ ਅਗੇ ਤੱਕ ਦਿਓ ਆਹੀ ਪਾਸੇ ਜਾ ਰਹੇ ਹਾਂ ਜੋ ਇੱਕ ਪੂਰਾ ਸਿਸਟਮ ਚੱਲ ਰਿਹਾ ਹੈ ਜਿਹਦੇ ਕਰਕੇ ਕਿਸਾਨੀ ਮੋਰਚਾ ਵੀ ਲੱਗਿਆ ਸੀ ਕਿ ਅਸੀਂ ਉਸੇ ਪਾਸੇ ਜਾ ਰਹੇ ਹਾਂ ਕਿ ਸਸਤੀ ਲੇਬਰ ਪ੍ਰੋਵਾਈਡ ਕਰਵਾ ਰਹੇ ਹਾਂ ਔਰ ਐਗਰੀਕਲਚਰ ਲੈਂਡ ਰੂਮ ਔਰ ਉਹ ਐਗਰੀਕਲਚਰ ਲੈਂਡ ਜੋ ਬਾਗਬਾਨ ਲੈਂਡ ਹੈ ਖਰਾਬ ਵਾਲੀ ਲੈਂਡ ਲੈ ਲਓ ਤੁਸੀਂ ਦੁਨੀਆ ਚ ਦੇਸ਼ ਚ ਵੀ ਬੜੀ ਪਈ ਆਪਣੀ ਹੁਣ ਪੰਜਾਬ ਚ ਵੀ ਆ ਗਈ ਹੈ ਉੱਥੇ ਕਿਉਂ ਨਹੀਂ ਕਰਦੇ ਔਰ ਮੈਂ ਤੁਹਾਨੂੰ ਇਹਦਾ ਇੱਕ ਬੈਟਰ ਸੋਲੂਸ਼ਨ ਦੱਸਦਾ ਹਾਂ ਤੁਸੀਂ ਇਹ ਨਹੀਂ ਲੱਗੇ ਘਰ ਸਸਤੇ ਕਰਨੇ ਆ ਤੇ ਲੋਕਾਂ ਲਈ ਪ੍ਰੋਵਾਈਡ ਹੋਣ ਹੁਣ ਹੋ ਨਹੀਂ ਰਹੇਗੇ ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇਗੇ ਦੁਨੀਆ ਦੇ ਵਿੱਚ ਇੱਕ ਟੈਕਸ ਲੱਗਦਾ ਹੈ ਵਕੇਨਸੀ ਟੈਕਸ ਉਹ ਕੀ ਹੈ ਟੈਕਸ ਦਾ ਮਤਲਬ ਕਿ ਕਿਸੇ ਵੀ ਬੰਦੇ ਨੇ ਅਗਰ ਆਪਣੇ ਘਰ ਜ਼ਿਆਦਾ ਲੈ ਕੇ ਰੱਖੇ ਹੋਏ ਨੇ ਕਿਸੇ ਬਿਲਡਰ ਨੇ ਜਾਂ ਕਿਸੇ ਇਨਵੈਸਟਰ ਨੇ ਉਹਨਾਂ ਘਰਾਂ ਦੇ ਉੱਤੇ ਜੇ ਉਹ ਖਾਲੀ ਪਏ ਨੇ ਨਾਓ ਕਿਰਾਏ ਦਾ ਕਿਰਾਏ ਲਈ ਅਵੇਲੇਬਲ ਨਹੀਂ ਨਾ ਹੀ ਉੱਤੇ ਕਿਰਾਏਦਾਰ ਰਹਿੰਦੇ ਨੇ ਤੇ ਨਾ ਹੀ ਉਹ ਵੇਚੇ ਜਾ ਰਹੇ ਨੇ ਕਿਸੇ ਨੂੰ ਤਾਂ ਉਹਨਾਂ ਤੇ ਖਾਲੀ ਘਰਾਂ ਤੇ ਟੈਕਸ ਲਾ ਦਿਓ ਜਿਵੇਂ ਦੁਨੀਆ ਚ ਲੱਗਿਆ ਹੋਇਆ ਅਮਰੀਕਾ ਚ ਵੀ ਹੈ ਕੈਨੇਡਾ ਚ ਵੀ ਹੈ ਯੂਰਪ ਚ ਵੀ ਹੈ ਆਸਟ੍ਰੇਲੀਆ ਚ ਵੀ ਹੈ ਤੁਸੀਂ ਕਿਉਂ ਨਹੀਂ ਲਾ ਦਿੰਦੇ ਬੜਾ ਸੌਖਾ ਕੰਮ ਹੈ ਕਿ ਘਰ ਖਾਲੀ ਨਾ ਰੱਖੋ ਤੁਸੀਂ ਜਾਂ ਕਿਰਾਏਦਾਰ ਰੱਖ ਦਿਓ ਜਾਂ ਵੇਚੋ ਔਰ ਇਹ ਕਿੰਨੀਆਂ ਬਿਲਡਿੰਗਾਂ ਦੇ ਵਿੱਚ ਕਿੰਨੇ ਕਿੰਨੇ ਫਲੈਟ ਕਿੰਨੀਆਂ ਕੋਠੀਆਂ ਖਾਲੀਆਂ ਪਈਆਂ ਨੇ ਕਿਉਂ ਨਹੀਂ ਕਰਦੇ ਤੁਸੀਂ ਸੈਂਟਰ ਦੇ ਵਿੱਚ ਇੱਕ ਕਾਨੂੰਨ ਹੈ ਇਨਕਮ ਟੈਕਸ ਦੇ ਵਿੱਚ ਕਿ ਤੁਸੀਂ ਦੋ ਘਰਾਂ ਤੋਂ ਉੱਤੇ ਜੇ ਘਰ ਹੈ ਤਾਂ ਉਹਦੇ ਤੇ ਇੱਕ ਹਲਕਾ ਜਿਹਾ ਟੈਕਸ ਲੱਗਦਾ ਥੋੜੀ ਤੇ ਉਹ ਟੈਕਸ ਵੀ ਚੋਰੀ ਕਿਵੇਂ ਹੁੰਦਾ ਸਾਰਿਆਂ ਨੂੰ ਪਤਾ ਕਿ ਜਿੱਥੇ ਮੇਰਾ ਪੁੱਤ ਰਹਿੰਦਾ ਹੈ ਤੇ ਮੇਰੀ ਮਾਂ ਰਹਿੰਦੀ ਹੈ ਚੈੱਕ ਬੁੱਕ ਕਰਦਾ ਨਹੀਂ ਤੁਸੀਂ ਆਪਣੀਆਂ ਜਿਹੜੀਆਂ ਮਿਊਸਪਲ ਕਮਿਸ਼ਨ ਜਾਂ ਇਸਪਰ ਕਮੇਟੀਆਂ ਨੇ ਉਹਦੇ ਥੱਲੇ ਇਹ ਟੈਕਸ ਲਾ ਦਿਓ ਕੈਨੇਡਾ ਚ ਵੈਂਕੂਵਰ ਚ ਮੈਂ ਮਤਲਬ ਦੁਨੀਆ ਦੇ ਹਰ ਦੇਸ਼ ਚ ਮੈਂ ਤੁਹਾਨੂੰ ਵੈਂਕੂਵਰ ਦੀ ਉਦਾਹਰਨ ਦੇ ਦਿੰਦਾ ਉੱਥੇ ਹੈਗਾ ਤੀਜਾ ਹਿੱਸਾ ਟੈਕਸ ਜੇ ਤੁਹਾਡਾ 6 ਮਹੀਨੇ ਤੋਂ ਉੱਤੇ ਬਣਿਆ ਹੋਇਆ ਘਰ ਜਾਂ ਕੋਠੀ ਮਤਲਬ ਫਲੈਟ ਜਾਂ ਕੋਠੀ ਜੇ 6 ਮਹੀਨੇ ਤੋਂ ਉੱਤੇ ਖਾਲੀ ਰਹਿੰਦਾ ਤਾਂ ਉਹਦੇ ਤੇ ਤੀਜਾ ਹਿੱਸਾ ਉਹਦੀ ਜੋ ਵੀ ਵੈਲਿਊਏਸ਼ਨ ਹੈ ਉਹਦਾ ਤੀਜਾ ਹਿੱਸਾ ਉਹਦੇ ਤੇ ਟੈਕਸ ਲੱਗੂਗਾ ਤਾ ਉਹ ਖਾਲੀ ਨਹੀਂ ਰੱਖਦੇਗੇ ਉਹ ਲੋੜਵੰਦਾਂ ਨੂੰ ਜਿਆਦਾ ਕਰਾਇਤੇ ਦਿੰਦੇ ਨੇ ਜਾਂ ਵੇਚ ਦਿੰਦੇ ਨੇ ਉਹ ਇਹਦਾ ਇੰਤਜ਼ਾਰ ਨਹੀਂ ਕਰਦੇ ਕਿ ਪ੍ਰਾਈਜ਼ ਉੱਪਰ ਜਾਵੀ ਤੇ ਆਮ ਬੰਦਿਆਂ ਦੀ ਪਹੁੰਚ ਤੋਂ ਬਾਹਰ ਹੋ ਜੇ ਤੁਸੀਂ ਇਹ ਕਰ ਲੋ ਤੁਹਾਡੀ ਪਿੰਡਾਂ ਵਾਲਿਆਂ ਦੀ ਐਗਰੀਕਲਚਰ ਲੈਂਡ ਵੀ ਰਹਿ ਜੂ ਜਿਹੜੇ ਤੁਸੀਂ ਸੀਆਰਯੂ ਦੀ ਗੱਲ ਕਰ ਰਹੇ ਹੋ ਜਿਹਦੇ ਵਿੱਚ ਕ腐ਸ਼ਨਾਂ ਪਹਿਲਾਂ ਹੋਈਆਂ ਤੇ ਹੁਣ ਤੁਸੀਂ ਨਹੀਂ ਕਰਨਾ ਚਾਹੁੰਦੇ ਉਹਦੀ ਵੀ ਨਹੀਂ ਲੋੜ ਪੈਣੀ ਤੇ ਨਾਲੇ ਸ਼ਹਿਰਾਂ ਦੀ ਵੀ ਇਹ ਖਾਦ ਬੰਦੀ ਕੰਟਰੋਲ ਚ ਰਹੂਗੀ ਤੇ ਘਰ ਸਸਤੇ ਵੀ ਮਿਲ ਜਾਣਗੇ ਲੋਕਾਂ ਨੂੰ ਐ ਕਰ ਲੋ ਮੁੱਖ ਮੰਤਰੀ ਸਾਹਿਬ ਮੇਰੀ ਤੁਹਾਨੂੰ ਹੱਥ ਜੋੜ ਕੇ ਤੁਹਾਨੂੰ ਹੀ ਬੇਨਤੀ ਹੈ ਬਾਕੀ ਨੂੰ ਤਾਂ ਮੈਂ ਕੀ ਕਰਨੀ ਹੈ ਤੁਸੀਂ ਹੈਡੋਂ ਸਰਕਾਰ ਦੇ ਜੇ ਵਾਕੇ ਹੀ ਤੁਸੀਂ ਇਹ ਜੈਨੂਇਨ ਕੰਮ ਕਰਨਾ ਚਾਹੁੰਦੇ ਤਾਂ ਕਿਉਂ ਨਹੀਂ ਕਰਦੇ ਆਦਰਵਾਇਸ ਤੁਸੀਂ ਉਹਨਾਂ ਬਿਲਡਰਾਂ ਨੂੰ ਕਾਰਨਰ ਕਰ ਰਹੇ ਹੋ ਔਰ ਉਹ ਉਹਦੇ ਲਈ ਬਦਲੇ ਇੱਕ ਫੰਡ ਦੇ ਨਾ ਕੀ ਜਮਾਨੀ ਦੇ ਨਾ ਕੀ ਤਾਂ ਜੋ ਹਰਾਮ ਨਾਲੇ ਕੰਮ ਕੀ ਉਹ ਉਹ ਭਾਏ ਉਹਨਾਂ ਦੀ ਭਾਗੀ ਬਣ ਗਈ ਉਹ ਦਿੰਦੇ ਫੜਦੇ ਨੇ ਔਰ ਇਹ ਕੱਲਾ ਕੰਮ ਉੱਥੇ ਨਹੀਂ ਹੋਣਾ ਇਹ ਮੁਹਾਲੀ 'ਚ ਵੀ ਹੋਣਾ ਫਤਿਹਗੜ ਸਾਹ ਵੀ ਹੋਣਾ ਬਾਕੀ ਤਾਮਾਤੀ ਵੀ ਹੋਣਾ ਇਹ ਤਾਂ ਬਚ ਜੋ ਰੋਕ ਲੋ ਜਿਵੇਂ ਕਿ ਪਹਿਲਾਂ ਦੀ ਕ੍ਰਾਪਸ਼ਨ ਸੀ ਇਹ ਯੂਜ਼ ਕੀਤੀ ਹੈ ਤੁਸੀਂ ਇਹਦੇ 'ਚ ਕਰੋਗੇ ਤੇ ਜੇ ਨਹੀਂ ਕਰਨਾ ਚਾਹੁੰਦੇ ਤਾਂ ਜੋ ਮੈਂ ਤੁਹਾਨੂੰ ਦੱਸ ਰਿਹਾ ਐ ਕਰ ਲੋ ਜਦ ਦੱਸੂ ਇਹਦੇ 'ਚ ਗਲਤੀ ਕੀ ਹੈ ਚਲੋ ਮੰਨ ਲਓ ਕੋਈ ਚੀਜ਼ ਹੈ ਤੇ ਨੂੰ ਸਹੀ ਕਰ ਲਓ ਐ ਕਰ ਲਓ ਤੁਸੀਂ ਆਰਾਮ ਨਾਲ ਕਰ ਸਕਦੇ ਹੋ ਦੁਨੀਆ ਕਰ ਰਹੀ ਹੈ ਜੋ ਸਾਡੇ ਡਵਲ ਕੰਟਰੀ ਨੇ ਜਿੰਨਾ ਵੀ ਅਸੀਂ ਨਕਲ ਕਰਦੇ ਹਾਂ ਉਹ ਕਰ ਰਹੇ ਨੇ ਐ ਕਰ ਲਓ ਚਲੋ ਭਾਈ ਉਮੀਦ ਕੇ ਕਰ ਲੂਗੀ ਅਗਲੀ ਗੱਲ ਹੈ ਪਾਣੀਆ ਬਾਰੇ ਹੁਣ ਇੱਕ ਨਵੀਂ ਚੀਜ਼ ਹੋ ਗਈ ਹੈ ਜੋ ਪੰਜਾਬ ਗਵਰਨਮੈਂਟ ਨੇ ਕੀਤਾ ਕਿ ਅਸੀਂ 1500 ਕਿਊਸਿਕ ਪਾਣੀ ਜੋ ਹੈ ਨਹੀਂ ਦੇਣਾ ਹਰਿਆਣਾ ਦੇ ਉਹਦੇ ਮੁਕਾਬਲੇ ਔਰ ਉਹ ਮਸਲਾ ਕਿੰਨੇ ਜਨਾਦਾ ਸੀ 10 ਦਿਨਾਂ ਦਾ ਉਹਦੇ ਲਈ ਘਰੋੜਾ ਪਾਇਆ ਗਿਆ ਸੈਸ਼ਨ ਵੀ ਬੁਲਾਇਆ ਗਿਆ ਮਤੀਦਰ ਨੂੰ ਪਤਾ ਹੀ ਹੈ ਨੀਅਤ ਕੀ ਹੁੰਦੀ ਹੈ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਸੈਂਟਰਲ ਫੋਰਸ ਬਾ ਦਿੱਤੀ ਗਈ ਹੈ ਨੰਗਾ ਲਿਆ ਕੇ ਔਰ ਉਹਦਾ ਖਰਚਾ ਵੀ ਪੰਜਾਬ ਸਰ ਪਾਊਗਾ ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਦੱਸ ਗਏ ਨੇ ਕਿ ਨਾ ਖਰਚਾ ਪਊਗਾ ਮਤਲਬ 8 ਕਰੋੜ ਕਿੰਨਾ ਉਹਦੇ ਸਾਹਿਬ ਨਾਲ ਉਹ ਦੱਸ ਗਏ ਹੁਣ ਮੈਨੂੰ ਇਹ ਦੱਸੋ ਕਿ ਜਿਹੜਾ ਤੁਸੀਂ ਰੌਲਾ ਪਾਇਆ ਉਹਦਾ ਰਿਜ਼ਲਟ ਕੀ ਨਿਕਲਿਆ ਰਿਜ਼ਲਟ ਆ ਨਿਕਲਿਆ ਕਿਤੇ ਇਹ ਤਾਂ ਨਹੀਂ ਕਿ ਤੁਸੀਂ ਰਲ-ਵਿਰ ਕੇ ਰੌਲਾ ਪਾਇਆ ਸੀ ਕਿ ਜਿਹੜਾ ਭਾਖੜਾ ਤੇ ਤਾਂ ਕਬਜ਼ਾ ਹੈਗਾ ਹੀ ਐ ਸੈਂਟਰ ਵਾਲਿਆਂ ਦਾ ਹੁਣ ਉਹ ਨੰਗਲ ਵਾਲੀ ਜਗ੍ਹਾ ਵੀ ਜੋ ਪੰਜਾਬ ਦੀ ਜਿਊਡੀਕਸ਼ਨ ਚ ਐ ਉੱਥੇ ਵੀ ਕਬਜ਼ਾ ਹੋ ਜਾਏ ਇਹਦੇ ਪਿੱਛੇ ਇਹ ਚਾਲ ਤਾਂ ਨਹੀਂ ਸੀਗੀ ਜੇ ਨਹੀਂ ਸੀ ਤਾਂ ਇਹ ਰਿਜ਼ਲਟ ਕਿਉਂ ਨਿਕਲਿਆ ਐ ਅਸੀਂ ਤੁਹਾਨੂੰ ਆਣੇ ਇਹ ਮਤਿਆਂ ਨਾਲ ਕੱਖ ਨਹੀਂ ਹੋਣਾ ਜੇ ਤੁਸੀਂ ਕਰਨਾ ਹੈ ਨਾ ਆਪ ਦੇ ਐਕਸਪਰਟ ਤੇ ਜੋ اور ਪੂਰੇ ਦੇਸ਼ ਦੇ ਵਿੱਚ ਹਰ ਸਟੇਟ ਨੂੰ ਸਪੈਸ਼ਲੀ ਸਾਊਥ ਸਟੇਟ ਸਪੈਸ਼ਲੀ ਉਹ ਸਟੇਟਾਂ ਜਿੱਥੇ ਨੌਨ ਬੀਜੇਪੀ ਗਵਰਨਮੈਂਟਸ ਨੇ ਉਸ ਜਗ੍ਹਾ ਤੇ ਜਾ ਕੇ ਉਹ ਐਕਸਪਲੇਨ ਕਰਨ ਉਹ ਐਕਸਪਲੇਨ ਕਰਨ ਕਿ ਇਹ ਚੀਜ਼ ਆਰਾਮ ਨਾਲ ਹੋ ਸਕੇ ਉਹਨਾਂ ਨੂੰ ਐਕਸਪਲੇਨ ਕਰਨ ਕਿ ਸਾਡੇ ਨਾਲ ਧੱਕਾ ਕਿਵੇਂ ਹੋਇਆ ਹੈ ਇਹ ਸਾਡੀ ਮਾਲਕੀ ਹੈ ਸਾਡੀ ਮਾਲਕੀ ਵਾਲੀ ਚੀਜ਼ ਸਾਥੋਂ ਆਏ ਖੋ ਕੇ ਲੈ ਗਈ ਹੋ ਤੁਸੀਂ ਨਾਨ ਰਿਪੇਰੀਅਨ ਸਟੇਟਾਂ ਨੂੰ ਸਾਡਾ ਪਾਣੀ ਦਿੱਤਾ ਜਾ ਰਿਹਾ ਜਦ ਕਿ ਉਸੇ ਨਾਨ ਰਿਪੇਰੀਅਨ ਸਟੇਟ ਨੂੰ ਬਾਕੀ ਨਰਮਦਾ ਦੇ ਵਿੱਚੋਂ ਜਾਣ ਪਾਣੀ ਮੰਗਣਗੇ ਉਹਨਾਂ ਨੂੰ ਮਨਾਂ ਕਰ ਦਿੱਤਾ ਗਿਆ ਬਲਕਿ ਉੱਥੇ ਕਿਹਾ ਗਿਆ ਕਿ ਤੁਸੀਂ ਨਾਇਕ ਨੂੰ ਪਾਣੀ ਮੰਗ ਰਹੇ ਹੋ ਤਾਂ ਫਿਰ ਸਾਡੇ ਚੋਂ ਪਾਣੀ ਕਿਉਂ ਦਿੱਤਾ ਗਿਆ ਉਹਨਾਂ ਨੂੰ ਵੀ ਉਦਾ ਮੁਆਵਜ਼ੇ ਦੀ ਵੀ ਨਹੀਂ ਗੱਲ ਹੋਈ ਉਹ ਤੁਹਾਡੇ ਲਿਖੀ ਹੋਈ ਹੈ ਨੋਟੀਫਿਕੇਸ਼ਨ ਹੋਸੀਗੀ ਉਹ ਸੈਂਟਰ ਗਵਰਨਮੈਂਟ ਦੀ ਤੁਸੀਂ ਇਹਨਾਂ ਗੱਲਾਂ ਨੂੰ ਕਿਉਂ ਨਹੀਂ ਐਕਸਪਲੇਨ ਕਰਦੇ ਜਾ ਕੇ ਆਪ ਦੇ ਐਕਸਪਰਟ ਭੇਜੋ ਔਰ ਸਾਰੀਆਂ ਸਟੇਟਾਂ ਕਰੋ ਪਮਨਾਡੂ ਨੇ ਇੱਕ ਕਮਿਸ਼ਨ ਬਣਾਇਆ ਹੈ ਐਕਸਪਰਟ ਲੋਕਾਂ ਦਾ ਫੈਡਰਲਿਜ਼ਮ ਤੇ ਉਹਦੇ ਵਿੱਚ ਜਾ ਕੇ ਦੱਸੋ ਆਪਦੀਆਂ ਗੱਲਾਂ ਉਹਨਾਂ ਨਾਲ ਰਾਸਤਾ ਜੋੜੋ ਔਰ ਪਾਣੀ ਦੇ ਉੱਤੇ ਤੁਸੀਂ ਕਮਿਸ਼ਨ ਬਣਾ ਦਿਓ ਔਰ ਉਹ ਕਮਿਸ਼ਨ ਜੋ ਐਕਸਪਰਟ ਲੋਕਾਂ ਦੇ ਆਧਾਰ ਤੋਂ ਵੀ ਹੋ ਛੱਡੋ ਤੁਸੀਂ ਆਪ ਦਾ ਕਮਿਸ਼ਨ ਹੀ ਨਾ ਬਣਾਓ ਤੁਸੀਂ ਬਲਕਿ ਉਹਨਾਂ ਨੇ ਐਕਸਪਰਟ ਲੈ ਕੇ ਕਮਿਸ਼ਨ ਬਣਾ ਦਿਓ ਕਿ ਆਓ ਯਾਰ ਤੁਹਾਡਾ ਵੀ ਮਸਲਾ ਹੈ ਸਾਡੇ ਪਾਣੀ ਦਾ ਮਸਲਾ ਵੇਖੋ ਤਾਂ ਜੋ ਤੁਸੀਂ ਸਮਝ ਸਕੋ ਸਾਡੇ ਨਾਲ ਧੱਕਾ ਕਿੰਨਾ ਹੋਇਆ ਇਹ ਜਿਹੜਾ ਤੁਸੀਂ ਬੋਲਦੇ ਰਹੇ ਨਾ ਤਪਕਾ ਨਹੀਂ ਦੇਵਾਂਗੇ ਬਕਵਾਸ ਗੱਲ ਤਪਕਾ ਨਹੀਂ ਉਹ ਸਾਡੇ ਦਰਿਆ ਲੈ ਗਏ ਨਹੀਂ ਸਾਡੇ ਕੋਲੇ ਤਾਂ ਬਚਿਆ ਹੀ ਕੱਖ ਨਹੀਂ ਗਾ ਸਾਰਾ ਕੁਝ ਲੈ ਗਏ ਨੇ ਐਵੇਂ ਬੋਲਦੇ ਰਹਿੰਦੇ ਹੋ ਤੁਪਕਾ ਨਹੀਂ ਦੇਵਾਂਗੇ ਤੁਪਕਾ ਨਹੀਂ ਦੇਵਾਂਗੇ 32 एमएफसी 11 ਰਹਿ ਗਿਆ ਔਰ ਆਜ਼ਾਦੀ ਤੋਂ ਪਹਿਲਾਂ ਤੱਕ 130 एमएफ ਪਾਕਿਸਤਾਨ ਨੂੰ ਦਿੱਤਾ ਸਾਡੇ ਕੋਲੇ 32 ਸੀ 32ਾਂ ਚੋਂ ਸਾਡਾ 11 ਰਹਿ ਗਿਆ ਕਹਿ ਤੂੰ 11 ਹੈ ਅੱਗੇ ਹੋਰ ਮੰਗੀ ਜਾਂਦੇ ਨੇ ਤੇ ਲੋਕਾਂ ਨੂੰ ਪਤਾ ਹੀ ਕੀ ਸੌਥ ਸਟੇਟ ਨੂੰ ਪਤਾ ਸਾਡੇ ਨਾਲ ਕੀ ਹੋ ਰਿਹਾ ਹੈ ਬਾਕੀ ਸਟੇਟਾਂ ਨੂੰ ਪਤਾ ਹੈ ਦੱਸਦੇ ਕਿਉਂ ਨਹੀਂ ਤੁਸੀਂ ਜਾ ਕੇ ਆਪਦੇ ਐਕਸਪੋਰਟ ਭੇਜੋ ਜੇ ਉਹਨਾਂ ਨੇ ਫੈਡਰਲਿਜ਼ਮ ਤੇ ਬਣਾਇਆ ਨਾ ਉਹਦੇ ਵਿੱਚ ਵੀ ਹਿੱਸਾ ਲਓ ਕਿਉਂਕਿ ਅਗਲੀ ਲੜਾਈ ਫੈਡਰਲਿਜ਼ਮ ਦੀ ਹੈ ਆ ਤੁਸੀਂ ਕਾਂਗਰਸ ਨਾਲ ਮਿਲ ਕੇ ਇੱਕ ਇੰਡੀਆ ਅਲਾਈანს ਬਣਾਇਆ ਸੀ ਕੀ ਉਹ ਸਾਲਾਈਂਸ ਨੂੰ ਬਣਾਉਣ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਸੀ ਕਿ ਜਿਹੜੇ ਵੀ ਗਲਤ ਫੈਸਲੇ ਹੋਏ ਨੇ ਪਹਿਲਾਂ ਜੇ ਸੈਂਟਰ 'ਚ ਸਰਕਾਰ ਬਣ ਗਈ ਫੈਡਰਲਿਜ਼ਮ ਦੇ ਮਾਮਲੇ ਤੇ ਉਹ ਹੋਣਗੇ ਦੁਬਾਰਾ ਲਾਗੂ 1947 ਜਦੋਂ ਸੰਵਧਨ ਲਾਗੂ ਹੋਇਆ 50 ਤੋਂ ਜੋ ਸਾਨੂੰ ਉਦੋਂ ਅਧਿਕਾਰ ਦਿੱਤੇ ਗਏ ਸੀ ਸਟੇਟਾਂ ਨੂੰ ਕੀ ਉਹ ਅਧਿਕਾਰ ਮਿਲ ਗਏ ਦੁਬਾਰਾ ਤੁਸੀਂ ਇਹ ਗੱਲ ਕੀਤੀ ਇੰਡੀਆਨ ਐਲਾਈਂਸ ਦੇ ਵਿੱਚ ਉਦੋਂ ਨਾ ਤੁਸੀਂ ਤਾਂ ਗੱਲਾਂ ਹੀ ਨਹੀਂ ਕਰਦੇ ਇਹ ਤੇ ਫਿਰ ਤੁਸੀਂ ਬਦਲਾਅ ਕਿਵੇਂ ਹੋਇਆ ਬਦਲਾਅ ਕਿਸ ਗੱਲ ਦਾ ਕਿ ਜੋ ਗੱਲਾਂ ਪਹਿਲਾਂ ਨਹੀਂ ਹੋਈਆਂ ਉਹਨਾਂ ਨੂੰ ਤੁਸੀਂ ਕਰੋਗੇ ਕੀ ਕਰ ਰਹੇ ਹੋ ਤੁਸੀਂ ਜੇ ਨਹੀਂ ਕਰ ਰਹੇ ਤਾਂ ਕਰੋ ਇਹ ਧੱਕਾ ਜਿਹੜਾ ਹੋ ਰਿਹਾ ਹੈ ਇਹਨੂੰ ਰੋਕਣਾ ਪਊਗਾ ਜੇ ਕਨਸਟੀਟਿਊਸ਼ਨਲ ਫਰੇਮਵਰਕ ਦੇ ਵਿੱਚ ਰੋਕਣਾ ਹੈ ਤਾਂ ਉਹਦੇ ਲਈ ਭੇਜੋ ਲਾਮਬੰਦੀ ਕਰੋ ਉਹਨਾਂ ਸਟੇਟਾਂ ਨੂੰ ਜੋ ਤੁਹਾਡੇ ਆਹ ਨੂੰ ਸੋਚਦੀਆਂ ਨੇ ਪੰਜਾਬ ਆਹ ਨੂੰ ਸੋਚਦੀਆਂ ਨੇ ਤੁਹਾਡੇ ਆਹ ਨੂੰ ਤਾਂ ਨਹੀਂ ਪੰਜਾਬ ਆਹ ਨੂੰ ਸੋਚਦੀਆਂ ਨੇ ਉਹਨਾਂ ਨਾਲ ਦੱਸੋ ਸਾਡੇ ਨਾਲ ਧੱਕਾ ਕੀ ਵੀ ਹੋਇਆ ਸਾਡਾ ਪਾਣੀ ਸਾਥੋ ਹੀ ਖੋ ਕੇ ਲੈ ਗਏ ਸਾਥੋ ਹੀ ਧਮਕੀਆਂ ਦਿੰਦੇ ਨੇ ਸਾਡੇ ਹੀ ਅੱਗੇ ਸੈਂਟਰਲ ਫੋਰਸ ਬਹਾਉਂਦੇ ਨੇ ਔਰ ਸਾਡਾ ਹੀ ਪਾਣੀ ਸਾਡੇ ਨੌਨ ਰਿਪੇਅਰਡ ਸਟੇਟਾ ਚ ਜ਼ਿਆਦਾ ਹੈ ਸਾਡੇ ਕੋਲੇ ਘੱਟ ਹੈ ਦੁਨੀਆ ਨੂੰ ਦੱਸੋ ਜਾ ਕੇ ਕਿ ਸਾਡੀ ਜਿਹੜੀ ਥੱਲੜਾ ਪਾਣੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਖਤਮ ਹੋ ਰਿਹਾ ਹੈ 5000 ਕਰੋੜ ਦੀ ਬਿਜਲੀ ਅਸੀਂ ਹਰ ਸਾਲ ਲਾਉਂਦੇ ਆਂ ਸਬਸਿਡੀ ਦਿੱਤੀ ਜਾਂਦੀ ਹੈ ਕਿਉਂ ਲੋੜ ਪੈਂਦੀ ਹੈ ਸਾਨੂੰ ਔਰ ਨਾਲ ਜਿਹੜਾ ਥੱਲਿਓ ਪਾਣੀ ਕੱਢ ਕੇ ਅਸੀਂ ਥੱਲੜਾ ਪਾਣੀ ਮਕਾਇਆ ਛੱਡਿਆ ਉਹਦੇ ਬਾਰੇ ਕੀ ਗੱਲ ਕਰਾਂਗੇ ਅਸੀਂ ਜਿਹਦਾ ਕੋਈ ਮਤਲਬ ਪਰਭਾਈ ਨਹੀਂ ਹੋ ਸਕਦੀ ਦੁਨੀਆ 'ਚ ਇਹ ਦੱਸੋ じゃ ਕੇ ਬਾਅਦ ਕਿਉਂ ਨਹੀਂ ਦੱਸ ਰਹੇ ਹੋ ਅਸਲ ਗੱਲ ਕਰਨ ਵਾਲੀ ਹੈ ਜਿਹੜੀ ਔਰ ਆਈ ਹੋਪ ਇਹ ਕਰੂੰਗੇ ਤੁਸੀਂ ਮੁੱਖ ਮੰਤਰੀ ਜ ਸਾਥੋਂ ਉਮੀਦ ਹੈ ਕੋਕੇ ਹੈੱਡ ਤੋਂ ਹੀ ਉਮੀਦ ਹੁੰਦੀ ਹੈ ਵੈਸੇ ਹੁਣ ਤੱਕ ਤਾਂ ਤੁਸੀਂ ਚਾਂਦੀ ਚਾੜੇ ਆ ਹ ਮੇਰੇ ਹੱਥ ਜੋੜੇ ਕੋਸ਼ਿਸ਼ ਕਰ ਲੋ ਦੁਨੀਆ ਦੇ ਵਿੱਚ ਕਦੇ ਕਦੇ ਮੌਕਾ ਮਿਲਦਾ ਹੈ ਉੱਪਰ ਵਾਲਾ ਦਿੰਦਾ ਜਦੋਂ ਦੁਨੀਆ ਥੋੜੇ ਹੱਲ ਵੇਖ ਰਹੀ ਹੋਵੇ ਉਹਦਾ ਸਦਉਪਯੋਗ ਕਰ ਲੋ ਇੱਕ ਮੈਨੂੰ ਉਪਰੋਂ ਦੱਸਣਾ ਚਾਹੂੰਗਾ ਇੱਕ ਕਲਾਸ ਕਰ ਫਿਰ ਖਤਮ ਕਰਦੇ ਹੋ ਕੇ ਬਾਤ ਕਰਨਾਂਗੇ ਚਮਕੌਰ ਸਾਹਿਬ ਇੱਕ ਵੱਡਾ ਘੱਟ ਹੋਇਆ ਸੀ ਔਰ ਇੱਕੋ ਤੇ ਪਬਲਿਕ ਹੀਰਿੰਗ ਹੋਈ ਸੀ ਉਥੇ ਇੱਕ ਰੈਡ ਕੈਟਾਗਰੀ ਦੀ ਫੈਕਟਰੀ ਲਾਉਣ ਦੀ ਗੱਲ ਸੀ ਜਿਹਦੇ ਵਿੱਚ ਭਾਜਪੀ ਕਾਂਗਰਸ ਰਲ ਕੇ ਲਾ ਰਹੇ ਸੀ ਔਰ ਚਾੜੂ ਵਾਲਿਆਂ ਦਾ ਸਨਰਖਣ ਸੀ ਮਤਲਬ ਇਹਨਾਂ ਦੀ ਛਤਰ ਛਾਇਆ ਥਲੇ ਲਾ ਰਹੇ ਸੀ ਉਹਦੀ ਇੱਕ ਪਬਲਿਕ ਹੀਰਿੰਗ ਹੋਈ ਸੀ ਉਹ ਪਬਲਿਕ ਹੀਰਿੰਗ ਆਲਰੇਡੀ ਉਹਨਾਂ ਦੀ ਵੈਬਸਾਈਟ ਤੇ ਪੈ ਗਈ ਹੈ ਪੰਜਾਬ ਪੋਲੂਸ਼ਨ ਬੋਰਡ ਵਾਲਿਆਂ ਦੀ ਤੇ ਔਰ ਉਹ ਰਿਪੋਰਟ ਸਾਰੀ ਦੀ ਸਾਰੀ এনवायरमेंटਲ ਮਿਨਿਸਟਰੀ ਨੂੰ ਭੇਜ ਦਿੱਤੀ ਗਈ ਹੈ। ਉਹ ਰਿਪੋਰਟ ਦੇ ਵਿੱਚ ਕੁਝ ਉਹਨਾਂ ਨੇ ਗਿਣਤੀ ਕੀਤੀ ਮੰਨ ਲੜਦਾ 870 ਕੇ 80 ਵੋਟਾਂ ਦੀ ਜਿਹਦੇ ਤੋਂ ਉਹਨਾਂ ਨੇ ਕਿਹਾ ਸਿਰਫ 15 ਤੋਂ 20 ਵੋਟਾਂ ਉਹਨਾਂ ਦੇ ਹੱਕਅਤ ਸੀਗੀਆਂ ਇੰਡਸਟਰੀ ਵਾਲਿਆਂ ਦੀ ਤੇ ਬਾਕੀ ਸਾਰੀਆਂ 850 ਵੋਟ ਉਹਨਾਂ ਦੇ ਖਿਲਾਫ ਸੀ। ਔਰ ਜੋ ਜੋ ਉੱਥੇ ਬੋਲਿਆ ਗਿਆ ਉਹ ਕਲਮ ਬੰਦ ਹੈ ਉਹ ਅਸੀਂ ਰਿਪੋਰਟ ਚ ਪੜਿਆ ਵੈਸੇ ਮੋਟਾ-ਮੋਟਾ ਸਾਰਾ ਪੜ ਲਿਆ ਉਹ ਭੇਜ ਦਿੱਤਾ ਗਿਆ এনवायरमेंट ਮਿਨਿਸਟਰੀ ਨੂੰ ਹਾਂ ਉਹਦੇ ਚ ਪੰਜਾਬ ਪੋਲਿਊਸ਼ਨ ਬੋਰਡ ਨੇ ਪੰਜਾਬ ਸਰਕਾਰ ਨੇ ਜਾਂ ਕਿਸੇ ਵੀ ਡਿਪਟੀ ਕਮਿਸ਼ਨਰ ਜਾਂ ਕਿਸੇ ਦੇ ਵੀ ਹੋਰ ਆਪ ਦੇ ਵੱਲੋਂ ਕੋਈ ਉਹਦੇ ਤੇ ਆਪ ਦਾ ਥਿਊ ਕੋਈ ਨਹੀਂ ਦਿੱਤਾਗਾ ਪਰ ਚਲੋ ਸ਼ੁਕਰ ਹੈ ਇਹ ਵੀ ਕੋਈ ਗੱਲ ਨਹੀਂ ਬਾਕੀ ਵੀਊ ਚਲੇ ਗਏ ਵੀ ਐਂਡ ਦੇ ਅੰਡਰਸਟੈਂਡ ਕਿ ਚੀਜ਼ ਪੋਸੀਬਲ ਨਹੀਂ ਸੋ ਮੇਰਾ ਕਹਿਣਾ ਇੰਨਾ ਕ ਜਦੋਂ ਲੋਕ ਜੁੜ ਜਾਂਦੇ ਨੇ ਤਾਂ ਬੜਾ ਕੁਝ ਹੋ ਜਾਂਦਾ ਜੋ ਗੱਲਾਂ ਮੈਂ ਹੁੰਨੇ ਥੋਡੇ ਨਾਲ ਪਾਣੀ ਬਾਰੇ ਕੀਤੀਆਂ ਤੇ ਲੈਂਡ ਬਾਰੇ ਕੀਤੀਆਂ ਇਹ ਮੇਰਾ ਗੱਲਾਂ ਕਰਨ ਦਾ ਮਤਲਬ ਨਾਲ ਨਾਲ ਤਾਂ ਗਵਰਨਮੈਂਟ ਵਾਲਿਆਂ ਨੂੰ ਕਹਿਣ ਦਾ ਫਰਜ਼ ਸੀ ਕਿ ਇਹਨਾਂ ਨੂੰ ਦੱਸੀਏ ਐ ਕਰੋ ਇਹ ਨਹੀਂ ਵੀ ਕਰਦੇ ਤੁਹਾਨੂੰ ਕੋ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਲੋਕਾਂ ਤੋਂ ਵੱਡਾ ਇਹ ਜਿਹੜੀਆਂ ਸਰਕਾਰਾਂ ਨੇ ਇਹ ਲੋਕਾਂ ਦੁਆਰਾ ਬਣਦੀਆਂ ਨੇ ਲੋਕਾਂ ਲਈ ਬਣਦੀਆਂ ਨੇ ਤੇ ਲੋਕ ਹੀ ਚਲਾਉਂਦੇ ਨੇ ਤੇ ਜੇ ਇਹ ਨਹੀਂ ਚਲਾਉਂਗੇ ਤੁਹਾਨੂੰ ਸਮਝ ਆ ਗਈ ਹੈ ਇਹਨਾਂ ਨੂੰ ਕਹੋ ਚਲੋ ਜਿਹੜੇ ਐ ਚੜਾਉਂਗੀ ਉਹਨਾਂ ਨੂੰ ਲੈ ਲਓ ਜੀ ਜਦੋਂ ਤੁਸੀਂ ਡਿਮਾਂਡ ਕਰਨ ਲੱਗੇ ਤਾਂ ਸਪਲਾਈ ਆਪਣੇ ਆਪ ਸਹੀ ਹੋ ਚੁੱਕੀ ਇਹਦੇ ਤੇ ਧਿਆਨ ਰੱਖਿਓ ਜੀ ਔਰ ਬਾਅਦ ਫੇਰ ਕਰਦੇ ਰਹਾਂਗੀ ਇਹਨਾਂ ਦੀ ਡਿਟੇਲ ਨੂੰ ਮੈਨੂੰ ਉਦੋਂ ਹੀ ਲੱਗਦਾ ਹੁੰਦਾ ਤੁਹਾਡੇ ਨਾਲ ਸਾਹਜ ਪਾਵਾਂ ਜਦੋਂ ਕੋਈ ਜ਼ਰੂਰੀ ਗੱਲ ਹੁੰਦੀ ਹੈ ਔਰ ਜ਼ਰੂਰੀ ਦੇ ਨਾਲ ਨਾਲ ਉਹਦੇ ਵਿੱਚ ਕੋਈ ਐ ਜਿਹੇ ਨੁਕਤੇ ਹੁੰਦੇ ਨੇ ਜਿੰਨਾ ਬਾਰੇ ਸਰਕਾਰ ਨੂੰ ਵੀ ਕਹਿ ਸਕੀਏ ਸਭ ਤੋਂ ਜ਼ਰੂਰੀ ਮੈਂ ਸਮਝਦਾ ਹੁੰਦਾ ਤੁਹਾਨੂੰ ਦੱਸ ਸਕੀਏ ਕਿ ਅਸਲਚ ਕੀ ਹੋਵੇ 《確か「スタジ